ਬੋਲਦਾ ਨਹੀਂ ਸੀਗਾ।
ਕੇਵਲਾ ਮੇਰਾ ਕੇਵਲਾ ਬਈ ਓਏ।
ਉਹ ਕੋਈ ਨੀ, ਚੁੱਪ ਕਰ ਜਾ।
ਹੁਣ ਨੇੜੇ ਹੋ ਕੇ ਬਣਾਈ ਵੀਡੀਓ।
ਬਾਈ ਹੁਣ ਮੇਰੀ ਗੱਲ ਨਾ ਧਿਆਨ ਨਾਲ ਸੁਣੋ ਜੀ ਸਾਰੇ ਜਾਣੇ ਬਾਈ ਬਣ ਕੇ।
ਮਾੜਾ ਜਿਹਾ ਉੱਚੀ ਬੋਲ, ਬੁੜੀਆਂ ਜੀ ਨੂੰ ਬੋਲ।
ਹਾਂਜੀ, 2 ਮਿੰਟ ਇੱਕ ਵਾਰੀ ਨਾ ਧਿਆਨ ਨਾਲ ਸੁਣ ਲਓ ਜੀ। ਵੀ ਇਹਦੇ 'ਚ ਆਪਾਂ ਇਹ ਨਹੀਂ ਕੋਈ ਤੁਹਾਡੇ ਤੇ ਇੱਥੇ ਆ ਗਏ ਆ ਜਾਂ ਜਿਹੜੇ ਠਾੜ ਦੇ ਬਰਾਦਰੀ ਆ ਉਹਨਾਂ ਤੇ ਬੰਦਿਸ਼ ਲਾਤੀ ਆ ਕੋਈ ਵੀ ਬਾਜ਼ੀਆਂ ਇਹੀ ਛੱਡਣੀਆਂ ਜਾਂ ਹੋਰ ਨਹੀਂ ਛੱਡਣੀਆਂ ਹੈਗੀਆਂ। ਆਪਾਂ ਨਾ ਇੱਕ ਕਲੱਬ ਬਣਾਇਆ ਸਾਰੇ ਠਾੜ ਦਾ, ਠੀਕ ਆ, ਰਲ ਮਿਲ ਕੇ। ਉਹਦੇ 'ਚ ਜਿਹੜੇ ਕਮੇਟੀ ਮੈਂਬਰ ਆ, ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ ਜਿਹੜੀਆਂ ਬਾਜ਼ੀਆਂ ਹੋਣੀਆਂ ਜਿਹੜੇ ਪਿੰਡ ਉਹ ਦੱਸਦਾ, ਠੀਕ ਆ। ਐਂਟਰ ਕਰਾਉਣੀ ਨਾ ਕਰਾਉਣੀ ਉਹ ਤੁਹਾਡੀ ਮਰਜ਼ੀ ਹੈ ਨਾ। ਪਹਿਲਾ ਪਿੰਡ ਹੈਗਾ 2200 ਵਾਲੀ ਐਂਟਰੀ ਦੇ ਵਿੱਚ ਹੈਗਾ ਮਿੱਡੂ ਮਾਨ, ਦੂਜਾ ਪਿੰਡ ਕਾਨਿਆਂ ਵਾਲੀ, ਤੀਜਾ ਪਿੰਡ ਮਾਨੀ ਵਾਲਾ, ਚੌਥਾ ਪਿੰਡ ਪਿੰਡੀ ਤੇ ਪੰਜਵਾਂ ਪਿੰਡ ਮੋਠਾਂ ਵਾਲਾ ਤੇ ਛੇਵਾਂ ਪਿੰਡ ਲੈਪੋ ਸੋਢੀ। ਇਹਦਾ ਆਏਂ ਆ ਵੀ ਇਹ ਬਾਜ਼ੀਆਂ ਪਿੰਡ 6 ਇੱਕ ਵੱਧ ਲੈ ਲਿਆ ਆਪਾਂ, ਠੀਕ ਆ। ਜੇ ਕਿਤੇ ਕੈਂਸਲ ਹੁੰਦੀ ਹੈ ਬਾਜੀ ਉਹ ਪੱਕੀ ਕੈਂਸਲ ਹੋ ਜੂਗੀ, ਠੀਕ ਆ। ਤੇ ਉਸ ਤੋਂ ਬਾਅਦ ਆ ਗਿਆ 3200 ਵਾਲੀਆਂ। ਇਹ ਹੈਗਾ ਕੋਰ ਸਿੰਘ ਵਾਲਾ, ਦੀਪ ਸਿੰਘ ਵਾਲਾ, ਜੱਗ ਸਿੰਘ ਵਾਲਾ, ਕਾਹਨ ਸਿੰਘ ਵਾਲਾ, ਸ਼ੇਰ ਸਿੰਘ ਵਾਲਾ, ਘੁੱਦੂ ਵਾਲਾ ਤੇ ਖੱਪਿਆਂ ਵਾਲੀ।
13 ਹੋ ਗਏ, 13 ਪਿੰਡ ਹੋ ਗਏ।
ਹਾਂਜੀ, ਇਹ ਹੋ ਗਏ ਆਪਣੇ ਕੋਲੇ ਬਾਜ਼ੀਆਂ ਆਪਾਂ 10 ਹੀ ਕਰਾਉਣੀਆਂ, ਠੀਕ ਆ।
ਸੱਤ ਦੇ ਥੋੜੇ ਪੰਜ। ਹਾਂ ਹਾਂ, ਮੈਂ ਕਿੱਥੇ ਮਰਜ਼ੀ ਕਰਾ ਦਈਏ।
ਵੀ ਜੇ ਆਪਾਂ ਨੂੰ ਕੋਈ ਲੋੜ ਪੈਂਦੀ ਆਪਾਂ ਵੱਧ ਪਿੰਡ ਰੱਖੇ ਆ ਇਹ, ਠੀਕ ਆ। ਉਦੋਂ ਆ ਗਏ ਕਾਪੀ ਵਾਲੇ ਆ ਗਏ, ਧੰਨਵੀਰ ਕਾਨਿਆਂ ਵਾਲੀ, ਕੇਵਲ ਕਿੰਗਰੇ, ਲੱਖਾ ਮਿੱਡੂ ਮਾਨ, ਤਜਿੰਦਰ ਦੀਪ ਸਿੰਘ ਵਾਲਾ, ਜੈਸਮ ਸ਼ੇਰ ਸਿੰਘ ਵਾਲਾ, ਸੁਖਜੀਤ ਮਾਨੀ ਵਾਲਾ, ਲਾਲਾ ਮੁਕਤਸਰ, ਹੇਮਰਾਜ ਕਾਨਿਆਂ ਵਾਲੀ, ਗੁਰਚਰਨ ਕਾਹਨ ਸਿੰਘ ਵਾਲਾ। ਇਹ ਕਾਪੀ ਵਾਲੇ ਆ, ਠੀਕ ਆ। ਇਹ ਹੁਣ ਗੁਰਦੁਆਰੇ ਸਾਰੇ ਆਪਾਂ ਬੈਠੇ ਆ, ਆਪਣੀ ਇੱਕ ਹਿਸਾਬ ਦੀ ਸਹੁੰ ਹੀ ਆ ਕਾਪੀ ਵਾਲਿਆਂ ਦੀ, ਠੀਕ ਆ।
ਸਹੀ ਗੱਲ ਹੈ।
ਵੀ ਆਪਾਂ ਜੋ ਵੀ ਕਰਨਾ, ਮੁੰਡੇ ਸਾਰੇ ਬੈਠੇ ਆ, ਠੀਕ ਆ। ਹੁਣ ਧਿਆਨ ਨਾਲ ਆਪਦੇ ਦਿਲੋਂ ਮਨੋਂ ਮਹਾਰਾਜ ਨੂੰ ਧਿਆ ਕੇ ਵੀ ਆਪਾਂ ਸੱਚੀ ਗੱਲ ਕਰਨੀ ਆ। ਆਪਾਂ ਐਂਡ ਤੇ
ਯਾਰ ਜੇ ਕਿਸੇ ਦਾ ਪੱਖ ਕਰਕੇ ਕਿਸੇ ਦਾ ਜਾਨਵਰ ਨਜਾਇਜ਼ ਕੱਢ ਕੇ ਤੇ ਆਪਾਂ ਨੂੰ ਆਹ ਜਗ੍ਹਾ ਪਰਖੇ,
ਬਸ।
ਹਾਂ ਐਂਡ
ਹਾਂ,
ਠੀਕ ਆ।
ਤੇ ਜਿਹੜੇ ਕਬੂਤਰ ਰਹਿ ਗਏ ਆਪਾਂ ਉਹਦੇ ਵਿੱਚ ਐ ਨਹੀਂ ਵੇਖਣਾ ਕਿਹਦਾ ਕਬੂਤਰ ਆ, ਆਪਾਂ ਬਸ ਰੰਗ ਹੀ ਵੇਖਣੇ ਆ, ਠੀਕ ਆ। ਵੀ ਆਹ ਫਲਾਣੇ ਰੰਗ ਦਾ, ਫਲਾਣੇ ਰੰਗ ਦਾ, ਠੀਕ ਆ। ਇਹ ਨਹੀਂ ਹੋਣਾ ਵੀ ਆਹ ਫਲਾਣੇ ਯਾਰ ਆਹ ਮੇਰੇ ਬੇਲੀ ਦਾ ਜਾਂ ਉਹਦਾ, ਇਹੋ ਜਿਹੀ ਕੋਈ ਵੀ ਨਹੀਂ ਗੱਲ ਹੋਊਗੀ ਇਹਦੇ ਵਿੱਚ, ਠੀਕ ਆ।
ਠੀਕ।
ਹੁਣ ਇਹ ਜਿਹੜੀਆਂ ਇੱਕ ਕਮੇਟੀ ਬਣਾਈ ਆਪਾਂ ਜਿਹੜੀ ਇਹਦੇ ਉੱਤੇ ਜੇ ਸਾਡੇ ਤੋਂ ਕੋਈ ਰੌਲਾ ਪੈਂਦਾ ਉਹਦੇ ਤੋਂ ਆਪਾਂ ਇੱਕ ਕਮੇਟੀ ਬਣਾਈ ਆ। ਉਹਦੇ ਵਿੱਚ ਹੈਗਾ ਮਨਦੀਪ ਕਾਹਨ ਸਿੰਘ ਵਾਲਾ, ਬਿੰਦਰ ਕਿੰਗਰੇ, ਰਾਜ ਬਰੂ ਵਾਲਾ, ਪੰਨੂ ਸੰਧੂ ਡੋਕ, ਨਵਜੀਤ ਸ਼ੇਰ ਸਿੰਘ ਵਾਲਾ, ਕਾਂਤਾ ਪੱਖੀ, ਟਿੱਕਾ ਡੋਕ। ਇਹ ਜਿਹੜੇ ਸਾਰੇ ਹੈਗੇ ਆ ਮੈਂਬਰ, ਇਹ ਜੇ ਜਾਣ ਜਾ ਕੇ ਆਪਾਂ ਨੂੰ ਕਈ ਵਾਰੀ ਰੌਲਾ ਪੈ ਜਾਂਦਾ ਨਾ, ਰੱਬ ਦਾ ਹੁੰਦਾ ਨਹੀਂ ਬੰਦਾ, ਉਹ ਫਿਰ ਇਹ ਬੰਦਿਆਂ ਨੂੰ ਸੱਦ ਕੇ ਆਪਾਂ ਇੱਥੇ ਸਾਰੀ ਗੱਲਬਾਤ ਕਰਨੀ ਆ। ਇਹ ਫੈਸਲਾ ਜਿਵੇਂ ਕਰਨਗੇ ਉਹ ਆਪਾਂ ਮੰਨਣਾ ਜਿਹੜੇ ਐਂਟਰੀ ਕਰਾਉਣਗੇ ਕਬੂਤਰ, ਠੀਕ ਆ। ਤੇ ਹੁਣ ਹੈਗੀਆਂ ਸ਼ਰਤਾਂ, ਸਵੇਰ 7 ਤੋਂ 7 ਵਜੇ ਤੱਕ ਬਾਜੀ ਆ, ਸਵੇਰ 7 ਤੋਂ ਸ਼ਾਮ ਦੇ 7 ਵਜੇ ਤੱਕ ਬਾਜੀ ਇੱਕ ਦਿਨ ਦੀ ਹੋਵੇਗੀ, ਦੂਸਰਾ ਵਾਲੀ ਕੋਈ ਨਹੀਂ ਹੈਗੀ। ਮੌਸਮ ਦੀ ਖਰਾਬੀ ਕਾਰਨ ਜਿਹੜੀ ਬਾਜੀ ਕੈਂਸਲ ਹੋ ਗਈ ਉਹ ਪੱਕੀ ਕੈਂਸਲ ਕਰ ਦੇਣੀ ਆ, ਉਹ ਇਹ ਨਹੀਂ ਵੀ ਦੂਰੀ ਵਾਰ ਛੁੱਟੂਗੀ, ਠੀਕ ਆ। 70 ਕਬੂਤਰ ਐਂਟਰ ਕਰਨੇ ਆ। ਜੇ ਕਈ ਵਾਰੀ ਹੋਰ ਵੀ ਆਪਾਂ ਨੂੰ ਲੋੜ ਪਈ ਤਾਂ ਆਪਾਂ 4, 5, 10 ਕਬੂਤਰ ਵਧਾ ਸਕਦੇ ਆ, ਕੋਈ ਆਪਣੇ ਤੇ ਬੰਦਿਸ਼ ਨਹੀਂ ਹੈਗੀ, ਹਨਾ। ਐਂਟਰੀ ਫੀਸ ਆ ਜਿਹੜੀ ਉਹ 15 ਦਿਨ ਪਹਿਲਾਂ ਹੀ ਫੜੀ ਜਾਊਗੀ, ਠੀਕ ਆ। ਜਦੋਂ 15 ਦਿਨ ਬਾਜੀ 'ਚ ਰਹਿ ਗਏ ਪਹਿਲੀ 'ਚ, ਉਦੋਂ ਫੜੀ ਜਾਊਗੀ। ਜੇ ਕਿਸੇ ਤੋਂ ਵਿੱਚ ਬਾਜ਼ੀਆਂ ਚੱਲਦੀਆਂ ਤੇ ਨਾ ਛੱਡੀ ਗਈ ਬਾਜੀ ਕਿਸੇ ਤੋਂ, ਉਹਦਾ 1000 ਰੁਪਈਆ ਕੱਟਿਆ ਜਾਊਗਾ, ਅਗਲੀ ਬਾਜ਼ੀਆਂ ਛੱਡ ਸਕਦਾ ਉਹ। ਸਹਿਮਤ ਨਾ ਤੁਸੀਂ?
ਠੀਕ ਹੈ।
ਹਾਂ ਵੀ ਇਹ ਜਿਹੜੇ ਕਈ ਵਾਰੀ ਬਾਜੀ ਆਪਣੇ ਤੋਂ ਨਹੀਂ ਛੱਡੀ ਜਾਂਦੀ ਕੋਈ ਉਹ ਜਾਂ ਬੰਦ, ਹਾਂਜੀ, ਤੇ ਉਹਦੇ 'ਚ 1000 ਰੁਪਈਆ ਕੱਟਿਆ ਜਾਊਗਾ ਤੇ ਬਾਕੀ ਉਹਦਾ ਅਗਲੀਆਂ ਬਾਜ਼ੀਆਂ 'ਚੋਂ ਕਬੂਤਰ ਉਵੇਂ ਹੀ ਛੱਡ ਸਕਦਾ। ਫਿਰ ਜੇ ਆਪਾਂ ਕਬੂਤਰ ਛੱਡਣਾ ਆਪਾਂ ਕਿਸੇ ਦੀ ਐਂਟਰੀ 'ਚੋਂ, ਆਪਾਂ 70 ਕਬੂਤਰ ਐਂਟਰ ਆ ਇਹਨਾਂ ਵਿੱਚੋਂ ਹੀ ਲਿਆ ਕੇ ਛੱਡ ਸਕਦੇ ਆ, ਬਾਹਰੋਂ ਨਹੀਂ ਲਿਆ ਕੇ ਕਬੂਤਰ ਛੱਡਣਾ ਆਪਾਂ, ਠੀਕ ਆ।
ਕਿਸੇ ਦਾ ਨਹੀਂ ਛੱਡ ਸਕਦਾ।
ਨਹੀਂ ਬਈ ਧੰਨ ਵੀਰ, ਇੱਕ ਗੱਲ ਆ ਵੀ ਜਿਵੇਂ ਹੁਣ ਮੇਰੇ ਰੱਖੇ ਆ ਤੇ ਆਹ ਮੁੰਡੇ ਦੇ ਵੀ ਰੱਖੇ ਆ, ਐਂਟਰੀ ਅਸੀਂ ਇੱਕ ਨਾਂ ਤੇ ਕਰਾਉਣੇ ਆ।
ਹਾਂਜੀ, ਛੱਡ ਸਕਦੇ, ਛੱਡ
ਉਹ
ਉਹਦਾ ਕਲੱਬ ਹੋ
ਸਕਦਾ,
ਤੁਹਾਡਾ ਜੋੜਾ ਨਾ, ਉਹ ਤੁਹਾਡੇ ਪੱਕੇ
ਗਿਆ ਤੁਹਾਡਾ।
ਹਾਂ,
ਕਹਿ ਤੂੰ ਪਹਿਲਾਂ ਦੱਸਦਾ।
ਉਹ ਛੱਡ ਸਕਦਾ ਕਬੂਤਰ, ਉਹ
ਉਹੀ ਆ ਉਹ ਤਾਂ।
ਕੱਟ ਦੇ ਇੱਕ ਮਿੰਟ, ਕੱਟਦੀ ਨਾ।
ਆਪਾਂ ਨੂੰ ਕੋਈ ਨਹੀਂ ਗਾ।
ਐਵੇਂ ਨਹੀਂ ਅੱਜ
ਪਹਿਲੇ
ਉਹ ਆਏ ਮੇਰਾ ਮੁੰਡਾ
ਚੱਲਣ ਦੇ ਹੁਣ ਵਿੱਚ ਹੀ।
ਨਹੀਂ, ਇੱਕ ਐਂਟਰੀ ਆਏ ਹੁੰਦਾ ਨਾ ਵੀ ਇੱਕੋ ਮੁੰਡੇ ਚੋਂ
ਬੈਠਾ ਅਸੀਂ ਛੱਡ ਸਕਦੇ ਕਿ ਚੇਲਾ ਮੇਰੇ ਨਾਲ ਨਹੀਂ ਛੱਡਦਾ।
ਚੁੱਪ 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 ਯਾਰ, ਚੁੱਪ, ਗੱਲ ਕਰ ਲੈਂਦੇ ਫਿਰ ਥੋੜਾ।
ਇੱਕ ਮਿੰਟ ਖੜ ਜਾਓ। ਸ਼ੱਕ ਪੈਣ ਤੇ ਕੋਈ ਵੀ ਕਬੂਤਰ ਨਹੀਂ ਕੱਟਿਆ ਜਾਊਗਾ।
ਚੱਲਣ ਦੇ ਵਿੱਚ ਹੀ।
ਵੀ ਆਪਾਂ ਨੂੰ ਐਂ ਹੁੰਦਾ ਵੀ ਕਬੂਤਰ ਇੱਧਰ ਨੂੰ ਗਿਆ ਤੇ ਆਪਾਂ ਨੂੰ ਸ਼ੱਕ ਹੁੰਦਾ ਵੀ ਯਾਰ ਇਹ ਪਤਾ ਨਹੀਂ ਬਹਿ ਕੇ ਆਇਆ ਕਿ ਨਹੀਂ ਬਹਿ ਕੇ ਆਇਆ ਗਾ। ਸ਼ੱਕ ਤੇ ਨਹੀਂ ਕਬੂਤਰ ਕੱਟਿਆ ਜਾਣਾ ਕੋਈ ਵੀ, ਨਰੋਲ ਕੱਟਿਆ ਜਾਣਾ।
ਨਰੋਲ ਹੀ ਕੱਟੇ।
ਇੱਕ ਜਿਹੜੇ ਬੰਦੇ ਸਾਡੇ ਥੱਲੇ ਹੋਣਗੇ ਉਹਨਾਂ ਦੇ ਫੋਨ ਤੇ ਕੱਟਿਆ ਜਾਣਾ ਕਬੂਤਰ, ਵੀ ਐਵੇਂ ਨਹੀਂ ਵੀ ਹੋਰ ਕੋਈ ਬੰਦਾ ਫੋਨ ਕਰਕੇ ਬਾਅਦ ਚ ਅਗਲਾ ਭਾਲਦਾ ਫਿਰਦਾ ਬਾਈ ਕਿਹਨੇ ਕਿਹਾ ਸੀ, ਉਹ ਕਹਿੰਦਾ ਯਾਰ ਫੋਨ ਕੀਤਾ ਸੀ ਮੈਨੂੰ ਪਤਾ ਨਹੀਂ ਕਿਹਨੇ।
ਉਹ ਦੱਸ ਸਕਦਾ ਹੈ।
ਹਾਂ, ਇਹ ਜੇ ਆਪਾਂ ਜਮਾਂ ਹੀ ਕੰਮ ਇਹਨਾਂ ਨਰੋਲ ਕਰਨਾ ਤੇ ਕਾਪੀ ਵਾਲਿਆਂ ਦੀ ਵੀ ਸਹੁੰ ਆ ਤੇ ਜਿਹੜੇ ਕਮੇਟੀ ਮੈਂਬਰ ਬਣੇ ਆ ਉਹਨਾਂ ਦੀ ਵੀ ਇੱਥੇ ਸਹੁੰ ਹੀ ਆ। ਆਪਾਂ ਜਿਹੜੀ ਸੱਚੀ ਗੱਲ ਕਰਨੀ ਆ, ਆਪਾਂ ਇਹ ਖੇਡ ਆ ਜਿਹੜੀ ਐ ਸਿਰੇ ਤੇ ਪਹੁੰਚਾਉਣੀ ਆ, ਠੀਕ ਆ। ਇਹ ਤੁਹਾਡੀ ਸਾਰਿਆਂ ਦੇ ਰਲ ਮਿਲ ਕੇ ਇਹਦੇ ਨਾਲ ਹੋਣਾ, ਜੇ ਤੁਸੀਂ ਸਾਥ ਦਿਓਗੇ ਤਾਂ, ਠੀਕ ਆ।
ਨਹੀਂ ਨਹੀਂ, ਸਾਥ ਆ ਬਈ।
ਜਿੰਨੇ ਵੀ ਬੰਦੇ ਆ ਤੁਸੀਂ ਆਪਦਾ ਇਹ ਵਧੀਆ ਬਣਾਈ ਆ, ਆਪਾਂ ਠਾੜ ਤੋਂ ਗੇਮ ਚੱਲੀ ਆ ਤੇ ਠਾੜ ਤੇ ਹੀ ਆਪਾਂ ਵਧੀਆ।
ਇਹ ਗੱਲ ਆ, ਮੰਨ ਕੇ ਚੱਲ ਕਬੂਤਰ ਹੁਣ ਆਪਾਂ, ਮੇਰੀ ਗੱਲ ਸੁਣ ਬਾਈ, ਇਹ ਕਬੂਤਰ ਆਪਾਂ ਹੁਣ ਆਪਾਂ ਲਿਖਾਉਣ ਲੱਗ ਪਏ ਕਾਪੀ, ਮੇਰੀ ਵੀ ਲਿਖ ਲੈ ਐਂਟਰੀ ਫਲਾਨਾ, ਮੇਰੀ ਵੀ ਲਿਖ ਲਾ।
ਜਿਹੜੇ ਲਿਖਾ ਦਿਓ ਤਾਂ ਲੈ ਲੈਣੇ ਆ।
ਜੇ 15 ਦਿਨ ਪਹਿਲਾਂ ਐਂਟਰੀ ਨਾ ਦਿੱਤੀ ਉਹ ਬੰਦੇ ਨੇ, ਮੇਰੀ ਉਹਦਾ ਕਿਸੇ ਬਾਜੀ ਐਂਟਰ ਕਬੂਤਰ ਨਹੀਂ ਛੱਡਣ ਦੇਣਾ।
ਆਓ ਲੈਣੇ ਲੈਣੇ ਆ।
ਅੱਜ ਮੈਂ ਕਬੂਤਰ ਲਗਾਦਾ ਮੇਰਾ ਲਿਖ ਲੈ ਭਾਈ, 15 ਦਿਨ ਪਹਿਲਾਂ ਫਾਇ ਫੜਨੇ।